ਹਾਂਜੀ, ਖੇਤ ਦੇ ਵਿੱਚੋਂ ਸਾਨੂੰ ਮਿਲਿਆ ਇਹ ਵਧੀਆ ਡੰਡਾ। ਤੇ ਡੰਡੇ ਦੀ ਇੱਕ ਕਹਾਵਤ ਵੀ ਹੁੰਦੀ ਆ। ਉਹ ਸਿਆਣੇ ਕਹਿੰਦੇ ਨੇ, ਕਹਿੰਦਾ ਤਿੰਨ ਦੀ ਮੋਟਰ ਨਾਲੋਂ ਬੰਬਾ ਚੰਗਾ। ਬੰਬਾ ਕਹਿੰਦੇ ਨੇ ਇੰਜਣ ਨੂੰ। ਤਿੰਨ ਦੀ ਮੋਟਰ ਨਾਲੋਂ ਬੰਬਾ ਚੰਗਾ। ਤਿੰਨ ਦੀ ਮੋਟਰ ਪਾਣੀ ਘੱਟ ਕੱਢਦੀ ਹੁੰਦੀ ਆ।
ਅੱਛਾ ਜੀ।
ਤਿੰਨ ਦੀ ਮੋਟਰ ਨਾਲੋਂ ਬੰਬਾ ਚੰਗਾ, ਤੰਗ ਜੁੱਤੀ ਨਾਲੋਂ ਬੰਦਾ ਨੰਗਾ ਚੰਗਾ। ਜੇ ਤੰਗ ਜੁੱਤੀ ਹੋਵੇ ਵੱਡੇ ਪੈਰਾਂ ਨੂੰ, ਉਹਦੇ ਨਾਲੋਂ ਨੰਗਾ ਚੰਗਾ।
ਹਾਂਜੀ।
ਕਹਿੰਦਾ ਦਿੜਬੇ ਦੀ ਸੋਟੀ ਨਾਲੋਂ ਡੰਡਾ ਚੰਗਾ, ਆਪਦੇ ਖੇਤ ਦਾ। ਦਿੜਬੇ ਦੀ ਸੋਟੀ ਨਾਲੋਂ ਡੰਡਾ ਚੰਗਾ, ਮਾੜੀ ਤੀਵੀਂ ਨਾਲੋਂ ਬੰਦਾ ਰੰਡਾ ਚੰਗਾ। ਤੀਵੀਂ ਮਾੜੀ ਨਾ ਹੋਵੇ ਕਿਸੇ ਦੀ। ਇਸ ਕਰਕੇ ਇਹ ਕਹਾਵਤਾਂ ਬਣੀਆਂ ਨੇ ਬਸ, ਕੋਈ ਸੱਚੇ ਕਰਿਆ ਹੋਊ ਕਿਸੇ ਨੇ। ਪਰ ਆਪਣਾ ਤਾਂ ਪਰਿਵਾਰ ਸਾਰਿਆਂ ਤੋਂ ਵਧੀਆ, ਮੈਂ ਤਾਂ ਕਹਿ- ਮਾੜਾ ਕਹਿ ਨਹੀਂ ਸਕਦਾ ਕਿਸੇ ਨੂੰ।
ਹਾਂਜੀ ਹਾਂ।
ਆਪਾਂ ਤਾਂ ਆਨੰਦ ਲੈਂਦੇ ਆ ਆਹ ਦੇਖੋ ਖੇਤ 'ਚ ਫਿਰਦੇ ਆ, ਘੁੰਮਦੇ ਆ ਤੇ ਐਨ ਵਧੀਆ, ਸਾਡਾ ਤਾਂ ਐਨ ਨਜ਼ਾਰੇ ਲੈਂਦੇ ਆ। ਠੀਕ ਆ, ਡੰਡਾ ਵੀ ਆਪਣਾ ਹੈਗਾ, ਤੀਵੀਂ ਵੀ ਆਪਣੇ ਹੱਥ 'ਚ ਆ, ਔਰ ਪੈਰ 'ਚ ਆਪਾਂ ਜੁੱਤੀ ਪਾਉਂਦੇ ਨਹੀਂ, ਚੱਪਲਾਂ ਪਾ ਕੇ ਰੱਖਦੇ ਆ। ਮੋਟਰ ਵੀ ਸਾਡੇ ਬੱਚੀ ਦੇ ਲੱਗੀ।